ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੁਣ ਅਸੀਂ ਅਸੀਂ ਫੈਸਲਾਬਾਦ ਤੋਂ ਤਕਰੀਬਨ ਵੀਹ ਕੁ ਕਿਲੋਮੀਟਰ ਪਿੱਛੇ ਹੈ।
ਅਸਲਾਮ। ਅਸੀਂ ਚੜ੍ਹਦੇ ਪਾਸਿਓਂ ਆਏ ਹਾਂ।
Welcome ਜੀ, ਕਿਆ ਖਿਦਮਤ ਕरें?
ਲਹਿੰਦੇ ਵਾਲਿਆਂ ਨੂੰ ਮਿਲਣ ਵਾਸਤੇ। ਅਸੀਂ ਪਹੁੰਚ ਗਏ ਹਾਂ ਪਿੰਡ ਭੌਰੇ ਦੇ, ਜਿਹੜੇ ਲੋਕ ਉਧਰੋਂ ਇੱਧਰ ਆ ਕੇ ਵਸੇ ਹੋਏ ਨੇ ਤੇ ਅਹ, ਬੜਾ ਸਵਾਗਤ ਕਰਦੇ ਪਏ ਨੇ ਉਹ। ਤੁਸੀਂ ਮੱਕੀ ਦੀ ਰੋਟੀ ਦੇਖੋ, ਤੁਹਾਨੂੰ ਮੈਂ ਸਾਈਜ਼ ਦਿਖਾਨੀ ਆ ਮੱਕੀ ਦੀ ਰੋਟੀ ਦਾ। ਦੇਖੋ ਸਾਈਜ਼, ਕਰਿਓ, ਕੱਢਿਓ ਬਾਹਰ, ਕਿੱਡੀ ਵੱਡੀ ਮੱਕੀ ਦੀ। ਨਹੀਂ ਨਹੀਂ, ਆਹ ਦੇਖੋ, ਆਹ ਦੇਖੋ, ਸਾਈਜ਼ ਦੇਖੋ ਤੁਸੀਂ ਰੋਟੀ ਦਾ। ਇਹ ਤੰਦੂਰ ਦੀ ਰੋਟੀ ਹੈ।
ਉਦੋਂ ਝੀਲਮ।
ਭਾਜੀ ਨੇ ਫਿਰ ਜਿਹੜਾ ਉਹ ਪਰਲੇ ਪਾਸੇ।
ਥੋੜੀ ਵੀ ਜ਼ਿਆਦਾ ਜਿਹੜਾ ਅਖੀਰ ਤੇ ਗਏ ਸੀ।
ਹਾਂ, ਤੇ ਕੀਤਾ ਵੀ ਤੁਸੀਂ ਬਹੁਤ ਹੈ ਇਹ ਨਹੀਂ।
ਸਿੰਧੀ, ਮੈਂ ਸਿੰਧੀ ਸਿੰਧੀ ਦਾ ਰਿਵਾਜ ਦੁਬਾਰਾ ਆ ਗਿਆ ਮੇਰੇ ਕੋਲ।
ਅੱਗੇ ਕਾਨਫਰੰਸ ਗਵਰਨਰ ਨੇ ਕਿਹਾ ਗਵਰਨਰ ਮੈਂ ਪਰਸੋਂ ਨੂੰ ਆਉਣਾ, ਪਰਸੋਂ ਨੂੰ, ਪਰਸੋਂ ਆਇਆ,
ਉਹ ਨਾ ਪੱਚੀ ਨੂੰ ਆਏ, ਉਹ ਪੱਚੀ ਨੂੰ ਆਏ। ਮੈਂ ਆਖਿਆ ਸੀ ਮੈਂ ਮੈਂ ਆਉਂਗੀ। ਜਿਹਲਮ, ਸਤਲੁਜ, ਰਾਵੀ, ਬਿਆਸ।
ਪਰਸੋਂ ਨੂੰ ਮੈਂ ਆ ਮੈਂ ਆ ਕੇ ਲਿਖਦਾ ਜੀ ਮੈਂ ਨਾ।
ਹਾਂਜੀ, ਅਸੀਂ ਜਾ ਰਹੇ ਹਾਂ ਜੀ ਅੱਜ ਪਿੰਡ ਭੌਰਾ, ਭੌਰਾ ਸਰ ਦੇ ਪਿੰਡ, ਜਿਹੜੇ ਮਤਲਬ ਚੜ੍ਹਦੇ ਪਾਸਿਓਂ ਆ ਕੇ ਲਹਿੰਦੇ ਪਾਸੇ ਵਸੇ ਹੋਏ ਨੇ ਉੱਥੋਂ ਦੇ ਮੁਸਲਿਮ ਵੀਰ।
ਅਸੀਂ ਆਪ ਨਹੀਂ ਆਏ, ਆਪਣਾ ਖਰਚਾ ਵੀ ਚੁੱਕਿਆ, ਅਸੀਂ ਇੱਥੇ ਦੀ ਮਦਦ ਕੀਤੀ ਹੈ। ਨਹੀਂ ਨਹੀਂ, ਇੱਦਾਂ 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 ਹੁੰਦੀਆਂ।
ਤੇ ਇੱਕ ਮਜ਼ਾਰ ਹੈ, ਬੜੀ ਮਸ਼ਹੂਰ ਹੈ ਉੱਥੇ।
ਤੁਸੀਂ ਉਹਨਾਂ ਕੋ ਕਹਿੰਦੇ ਜਾ ਵੀ ਸਾਨੂੰ ਉਹ ਕਰਾਵੇ, ਸਾਨੂੰ ਉਹ ਵੀ ਦੇਵੇ ਆਹ ਤੇ ਤੁਸੀਂ ਬੇਇੱਜ਼ਤੀ ਕਰਨ ਥੋੜਾ ਆਏ ਆ।
ਵੈਸੇ ਪਿਛਲੇ ਸਾਲ ਮੈਂ ਉਹ ਫੋਟੋਆਂ, ਉਹ ਵੀਡੀਓਜ਼ ਦੇਖੀਆਂ ਸੀ ਤੇ ਮੈਨੂੰ ਬੜਾ ਵਧੀਆ ਲੱਗਾ ਸੀ, ਤੇ ਇਸ ਵਾਰੀ ਅਸੀਂ ਸਾਰੇ ਅ, ਸਰ ਦੇ ਪਿੰਡ ਜਾ ਰਹੇ ਹਾਂ।
ਨਾਲੇ ਇੱਕ ਮੈਂ ਤੁਹਾਨੂੰ ਦੱਸਦਾ, ਹਰ ਬੰਦੇ ਦੀ ਆਪਣੀ ਸੋਚ ਹੁੰਦੀ ਹੈ। ਉਹ ਜਿਹੜੀ ਉਹ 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 ਬੀਬੀ ਦੋਈ ਆ ਨਾ, ਉਹਨਾਂ ਉਹਨਾਂ ਦੀ ਇੱਥੇ ਦੇਖੋ, ਬੀਬੀ ਉਹ ਜਿਹੜੀ ਕਹਿੰਦੀ ਦੂਜੀ ਮੈਨੂੰ ਗਾਉਣ ਨੂੰ ਟਾਈਮ ਦੇ ਦੇ, ਉਸ ਮਾਹੌਲ 'ਚ ਪਲਕ ਨਾ ਚੱਲੀ, ਜੇ ਪਲਕ ਚੱਲੀ ਗੀਤ ਨਾਲ ਤਾਂ ਉਹਨੇ
ਬਾਕੀ ਤੁਹਾਨੂੰ ਦਿਖਾਵਾਂਗੇ ਉੱਥੇ ਕਿਹੋ ਜਿਹਾ ਮਾਹੌਲ ਹੈ, ਉੱਥੋਂ ਦੇ ਲੋਕ ਕਿਹੋ ਜਿਹੇ ਨੇ। ਤੇ ਇਹ ਸਾਡੀ ਸਾਰੀ ਟੀਮ ਨਾਲ ਚੱਲੀ ਹੈ। ਹਾਂਜੀ ਤੂਰ ਸਾਹਿਬ, ਕਿੱਥੇ ਚੱਲੇ ਹੋ ਫਿਰ ਅੱਜ?
ਅੱਜ
ਭੌਰਾ ਪਿੰਡ?
ਜਾਣਾ।
ਅਸੀਂ ਫੈਸਲਾਬਾਦ ਜਾ ਰਹੇ ਹਾਂ ਜੀ।
ਉਹ ਹੁਣ ਇਹ ਮੇਲਾ ਮੁੱਲਾ ਦਾ ਹੁੰਦਾ ਆ, ਕੁੜੀ ਹੱਥੀ ਦਾ ਆਰਟ ਆ, ਇਹ ਮੈਂ ਬੁਲਾਉਂਦਾ ਸੀਗਾ ਜੀ ਇਹਨੂੰ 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 ਤਾਂ ਮੈਂ
ਭੌਰੇ ਪਿੰਡ ਤੋਂ ਜਿੰਨੇ ਇੱਥੇ ਫੈਮਲੀਆਂ ਹੈਗੀਆਂ, ਉਹ ਸਾਰੇ ਇੱਕ ਥਾਂ ਤੇ ਇਕੱਠੇ ਹੋ ਰਹੇ ਹੈਗੇ। ਫੈਮਲੀਆਂ ਕਾਫੀ ਆ ਤੇ ਉਸ ਤਰ੍ਹਾਂ ਇਕੱਲੇ ਇਕੱਲੇ ਘਰੇ ਜਾਣਾ ਮੁਸ਼ਕਲ ਸੀਗਾ, ਤਾਂ ਫਿਰ ਹੁਣ
ਜੀ।
ਇਹ ਕਹਿੰਦੇ
ਭੌਰਿਆਂ ਨੂੰ ਮਿਲਣ ਚੱਲੇ
ਹਾਂ, ਹੁਣ
ਮੈਂ ਭਜਨ ਲਿਆ, ਮੈਂ ਮੈਂ ਕਿਹਾ
ਜੀ ਭੌਰਿਆਂ ਨੂੰ।
ਭੌਰਿਆਂ ਨੂੰ ਮਿਲਣ ਜਾ ਰਹੇ ਹੈਗੇ ਆ ਤੇ ਅਸੀਂ ਉੱਥੇ ਇੱਕ ਥਾਂ ਤੇ ਇਕੱਠੇ ਹੋਵਾਂਗੇ।
ਤੈਨੂੰ ਕਿਹਨੇ ਕਿਹਾ ਤਿਆਰ ਕਰ ਲਈ? ਮੇ- ਜਦੋਂ ਮੇਲਾ ਜਿਹੜਾ ਸੀ ਮੇਲਾ ਲਾਉਂਦੇ, ਮੇਲਾ ਇੱਕ ਵਾਰੀ ਉੱਪਰ ਤੇ ਪੈਰ ਨਹੀਂ ਲੱਗਦੇ,
ਬਸ ਪਹੁੰਚਣ ਵਾਲੇ ਹੀ ਆ, ਹੋਰ ਬਸ ਚਾਲੀ ਕੁ ਮਿੰਟ ਲੱਗਣੇ ਇੱਥੇ।
ਅੱਛਾ,
ਤੇ ਅਸੀਂ ਹੁਣ ਮੋਟਰਵੇ ਤੇ ਜਾ ਰਹੇ ਹੈਗੇ ਆ, ਲਾਹੌਰ ਟੂ ਫੈਸਲਾਬਾਦ।
ਠੀਕ ਹੈ। ਦਲੇਰ ਮਹਿੰਦੀ ਤਿੰਨ ਸਾਲ ਮੋੜਿਆ ਮੈਂ, ਉਹ ਮੈਨੂੰ ਪਾਪਾ ਲੱਗਦਾ ਸੀ।
ਫੈਸਲਾਬਾਦ। ਕਿੰਨਾ ਸਫ਼ਰ, ਕਿੰਨਾ ਕੁ, ਦੋ ਘੰਟੇ ਦਾ ਹੋਵੇਗਾ ਟੋਟਲ
ਇਹ ਸੀਗਾ ਢਾਈ ਕੁ ਘੰਟੇ ਦਾ ਸਫ਼ਰ ਸੀ ਟੋਟਲ, ਤੇ ਬਸ ਆਲਮੋਸਟ ਹੁਣ ਆਪਣਾ ਚਾਲੀ ਕੁ ਮਿੰਟ ਦਾ ਰਹਿ ਗਿਆ।
ਸ਼ੌਂਕੀ ਮੇਲੇ 'ਚ ਬਾਹਰ ਕੋਲੋਂ ਬੱਸੇ ਚੜ੍ਹ ਕੇ ਆਉਂਦਾ ਰਿਹਾ।
ਲਾਹੌਰ ਤੋਂ ਨਾ?
ਉਹਦਾ
ਲਾਹੌਰ ਤੋਂ ਫੈਸਲਾਬਾਦ।
ਹਾਂ
ਗੀਤ ਚੱਲਿਆ ਸੀ ਜੇ ਪੈਸਾ ਬੋਲਦਾ ਹੈ, ਪੈਸਾ ਡੈਡੀ ਦਾ।
ਫੈਸਲਾਬਾਦ ਉਹੀ ਹੈ ਜਿਹਨੂੰ ਪੁਰਾਤਨ ਸਮੇਂ ਦੇ ਵਿੱਚ, ਪਹਿਲੇ ਸਮੇਂ 'ਚ ਲਾਇਲਪੁਰ ਦੇ ਨਾਮ ਨਾਲ ਜਾਣਿਆ ਜਾਂਦਾ ਸੀਗਾ, ਹੁਣ ਉਹਨੂੰ
ਉਹ ਕੌਣ
ਹਾਂ ਹਾਂ ਹਾਂ
ਫੈਸਲਾਬਾਦ ਕਹਿੰਦੇ ਆ।
ਕਹਿੰਦਾ ਨਹੀਂ ਗੜਗਾਉਂ ਦਾ, ਉਹਦੇ ਨਾਲ ਵੀ ਪਾਪਾ ਹੀ ਹੁੰਦਾ ਸੀ, ਮੈਨੂੰ
ਨਾਮ ਬਦਲ ਗਿਆ ਹੁਣ, ਹਨਾ?
ਨਾਮ ਬਦਲ ਗਿਆ ਬਸ।
ਅੱਛਾ, ਤੁਸੀਂ ਦੱਸੋ ਮੈਨੂੰ, ਕਿਉਂਕਿ ਪੰਜਾਬ ਆਪਣਾ, ਉਧਰ ਦੇ ਪੰਜਾਬ ਦੀ ਜਦੋਂ ਅਸੀਂ ਗੱਲ ਕਰਦੇ ਹਾਂ,
ਉਹ ਵੀ ਪਾਪਾ ਹੀ ਲੱਗੀ ਗਿਆ। ਉਹ ਤਾਂ ਜਦੋਂ ਉਹਦਾ ਤਾਰਾ ਰਾਰਾ ਚੱਲਿਆ, ਉਦੋਂ ਹੁਸ਼ਿਆਰਪੁਰ ਦਾ ਇੱਕ ਰਾਗੀ ਅਵਤਾਰ ਸਿੰਘ, ਉਹਨੂੰ ਕਹਿੰਦਾ
ਹੂੰ
ਇੱਧਰ ਵੀ ਦੇਖੋ ਸੜਕਾਂ, ਗੱਲਾਂ ਕਰਦੇ ਨੇ ਵੀ ਉੱਥੇ ਪੈਸਾ ਨਹੀਂ ਹੈ, ਇਹ ਨਹੀਂ, ਪਰ ਦੇਖੋ ਤੁਸੀਂ ਸੜਕਾਂ ਦੇਖੋ ਇੱਥੋਂ ਦੀਆਂ, ਮੈਨੂੰ ਲੱਗਦਾ ਸਾਡੇ ਉਧਰ ਦੇ ਪੰਜਾਬ ਨਾਲੋਂ ਵੀ ਜ਼ਿਆਦਾ ਵਧੀਆ ਮੈਨੂੰ ਲੱਗਦੀਆਂ ਪਈਆਂ ਨੇ।
ਅਸ਼ੋਕ ਭੋਰੇ ਨੂੰ ਕਹਿੰਦਾ ਹੁਣ ਤਾਂ ਮੇਰਾ ਲਿਖ ਦੇਵੇ। ਫਿਰ ਅਸੀਂ ਉਹਦੇ ਘਰ ਗਏ। ਮੇਲੇ ਦੇ ਪ੍ਰਬੰਧ 'ਚ ਸਭ ਤੋਂ ਵੱਡੀ ਬੇਇੱਜ਼ਤੀ ਹੈ ਕਿ ਮੇਲੇ ਨੂੰ ਹਿੱਲਣ ਨਹੀਂ ਦੇਣਾ, ਕਿਹੜਾ ਟਾਈਮ ਕਿਹੜੇ ਟਾਈਮ ਕਰਨਾ, ਇਹ ਮੇਲਾ ਇੱਕ ਵਾਰੀ ਬੈਠਾ, ਲੋਕੀ ਹਿੱਲ ਜਾਂਦੇ ਆ।
ਹਾਂ, ਮੈਂ ਪਿਛਲੀ ਵਾਰ ਵੀ ਇਹ ਦੇਖਿਆ ਸੀ, ਜਿਹੜੇ ਇੱਥੋਂ ਦੇ ਮੋਟਰਵੇ ਆ ਨਾ, ਉਹ ਤਾਂ ਆਲਮੋਸਟ ਜਿਵੇਂ ਸਾਡੇ ਉਧਰਲੀਆਂ ਕੰਟਰੀਆਂ ਹੈਗੀਆਂ ਨਾ,
ਹੂੰ ਹੂੰ
ਉਹਨਾਂ ਦੀ ਬੋਲਦਾਰੀ ਸੀ।
ਜਿੱਥੇ ਅਸੀਂ ਰਹਿੰਦੇ ਹਾਂ, ਅਮਰੀਕਾ, ਕੈਨੇਡਾ, ਜੋ ਸਾਰਾ ਉਹਨਾਂ ਦੇ ਲੈਵਲ ਦੀਆਂ ਇਹ ਸਾਰੀਆਂ।
ਹੁਣ ਤੁਸੀਂ ਰਾਤੀ
ਜੀ ਜੀ
ਇਹ ਨਹੀਂ ਕਹਿ ਸਕਦੇ ਕਿ ਇੱਥੇ ਕੋਈ ਡਿਵੈਲਪਮੈਂਟ ਨਹੀਂ ਹੋਈ।
ਮੁਸ਼ਾਇਰਾ ਪਾਕਿਸਤਾਨ ਦਾ ਪਹਿਲੀ ਵਾਰ ਦੇਖਿਆ ਨਾ,
ਜੀ
ਇੱਥੇ ਇਹ ਦੇਖੋ ਓਵਰ ਬ੍ਰਿਜ ਬਣੇ ਹੋਏ ਆ, ਹਰ ਚੀਜ਼, ਮੋਟਰ ਵੀ, ਜਿਹੜਾ ਫੈਸਲਾ ਕੋਈ ਤੁਸੀਂ ਸੱਤ ਜਾਂ ਅੱਠ ਘੰਟੇ 'ਚ ਰਸਤਾ ਸਫ਼ਰ
ਸਾਡੇ ਮਾਹੌਲ ਹੁੰਦਾ ਕਦੇ ਸੁਣਨੇ ਵਾਲਾ
ਸਟੇਟ ਸੈਕਟਰੀ ਨੇ ਸਮਝ ਗਿਆ ਸੀ ਕਿ
ਕਰਦੇ ਸੀ, ਉਹ ਹੁਣ ਪੰਜ ਘੰਟੇ 'ਚ ਹੋ ਸਕਦਾ ਹੈ।
ਬਿਲਕੁਲ ਬਿਲਕੁਲ। ਔਰ
ਡਿਵੈਲਪਮੈਂਟ ਬਹੁਤ ਹੋਈ ਹੈ ਇੱਥੇ ਵੀ।
ਸਟੇਟ ਸੈਕਟਰੀ ਕੋਲ ਕਰਦੇ ਆ।
ਜੀ ਜੀ, ਔਰ ਲੋਕ ਵੀ ਬੜੇ ਚੰਗੇ ਨੇ।
ਆਪਾਂ ਵੀਹ ਬੰਦੇ,
ਉਹਨੇ ਟਾਈਮ ਦੇ ਦਿੱਤਾ।
ਲੋਕ ਬੜੇ ਚੰਗੇ ਨੇ, ਸੋ ਇਹਨਾਂ ਦੀ ਮੁਹੱਬਤ ਹੁੰਦੀ ਹੈ ਜਿਹਦੇ ਕਰਕੇ ਮਤਲਬ
ਵੀਹ ਬੰਦੇ, ਸੌ
ਹੂੰ
ਵਾਰ-ਵਾਰ ਆਉਣ ਨੂੰ ਜੀ ਕਰਦਾ ਤੁਹਾਡਾ।
ਵੀਹ ਬੰਦੇ, ਕਿਸੇ ਦੀ ਵੋਟਿੰਗ ਨਹੀਂ, ਹਰੇਕ ਬੰਦੇ ਨੂੰ ਚਾਹੇ ਕੋਈ ਮਾੜਾ ਵੀ ਗਾਉਂਦਾ ਉਹਦੀ ਪ੍ਰਸ਼ੰਸਾ ਕਰਦੇ ਸੀ।
ਜੀ ਬਿਲਕੁਲ। ਸੋ ਤੁਸੀਂ ਕੀ ਕਹਿਣਾ ਚਾਹੋਗੇ ਜੀ ਮੈਮ, ਕਿੱਦਾਂ ਦਾ?
ਮੈਂ ਬਹੁਤ ਵਧੀਆ ਲੱਗਿਆ।
ਤੇ ਵੀਹ ਬੰਦੇ ਪੇਸ਼ ਕਰਨ ਵਾਲੇ ਸੀ ਤੇ ਤਿੰਨ ਸੌ ਬੰਦਾ ਸੁਣ ਰਿਹਾ ਸੀ।
ਹਾਂ, ਔਰ ਵੱਡੀ ਗੱਲ ਇਹ ਹੈ ਕਿ ਇੱਥੋਂ ਦੇ ਲੋਕਾਂ ਦੇ ਵਿੱਚ ਜਿਹੜਾ ਪਿਆਰ ਆ,
ਸਾਡੇ ਵੀਹ ਕਵੀ ਆ, ਉਹੀ ਸੁਣੀ ਜਾਂਦੇ, ਉਹੀ ਸੁਣਾਈ ਜਾਂਦੇ ਆ।
ਨਹੀਂ, ਕਵੀਆਂ ਦੇ ਕਵੀਆਂ ਦੇ ਨਾਲ ਦੇ ਘਰ ਵਾਲੀਆਂ ਆਈਆਂ
ਇੱਥੋਂ ਤੱਕ ਕਿ ਬਹੁਤ ਸਾਰੇ ਲੋਕ ਹੈ ਜਿਹੜੇ ਇਹ ਕਹਿੰਦੇ ਨੇ ਕਿ ਆਓ ਤੁਹਾਨੂੰ ਅਸੀਂ ਦਾਵਤ ਦੇਣੀ ਹੈ, ਤੁਹਾਨੂੰ
ਹੈ
ਸਾਡੇ ਤਾਂ ਤਿੰਨ ਕਵੀ ਆ
ਅਸੀਂ ਆਪਣੇ ਘਰ ਬੁਲਾਉਣਾ ਹੈ।
ਹਾਂ,
ਔਰ ਇਹ ਜਿਹੜਾ ਇੱਕ ਨਜ਼ਾਰਾ ਹੈ,
ਤੇ ਬਾਕੀ ਟੈਕਸੀ
ਕਰਾਈਆਂ ਨੇ।
ਇਹ ਕਹਿ ਸਕਦੇ ਹਾਂ ਕਿ ਬਿਲਕੁਲ ਉਧਰ ਦੇ ਪਿੰਡਾਂ ਵਰਗਾ ਹੈ, ਜਿੱਦਾਂ ਦਾ ਸਾਡੇ ਚੜ੍ਹਦੇ ਪਾਸੇ ਪਿੰਡ ਹੈ, ਕੋਈ ਵੱਖ ਨਹੀਂ ਹੈ, ਕੁਝ ਅਲੱਗ ਨਹੀਂ ਹੈ।
ਹੁਣ ਮੈਂ ਇਹਨੂੰ ਕਿਹਾ, ਮੈਂ ਕਿਹਾ ਆਪਣੇ ਸਹੁਰੇ ਦਾ ਨਾਮ ਬਦਲ ਲਓ, ਟੈਕਸੀ ਦੇ ਖਾਲੀ ਸਹੁਰੇ ਕਰਕੇ।
ਹੁਣ ਹੁਣ ਬੀਬੇ ਤੋਂ ਕਦੇ ਸਭ ਤੋਂ ਵੱਡੀ ਗੱਲ ਹੈ ਬੀਬੇ, ਤੂੰ ਸਾਡੇ ਨਾਲ ਕੋਈ ਇਹ ਕਮੀ ਕਰ, ਇਹਨੂੰ ਵੀ ਕਹਿਤਾ, ਮੈਂ ਕਿਹਾ ਤੂੰ ਸਹੁਰਿਆਂ ਨਹੀਂ ਗੱਲ ਮੰਨਣੀ,
ਉਦਾਂ ਹੀ ਖੇਤ ਬਣੇ ਨੇ, ਉਦਾਂ ਹੀ ਫਸਲਾਂ ਬੀਜੀਆਂ ਨੇ, ਉਦਾਂ ਹੀ ਸਾਰਾ ਕੁਝ ਹੈ, ਉਹੋ ਜਿਹਾ ਹੀ ਮਾਹੌਲ ਹੈ। ਪਰ ਜਿੱਦਾਂ ਸਾਡੇ ਪੰਜਾਬ ਦੇ ਵਿੱਚ ਸੜਕਾਂ, ਉਹਦੇ ਬੜੀਆਂ ਸੋਹਣੀਆਂ ਸੜਕਾਂ ਬਣੀਆਂ।
ਕਿਉਂਕਿ ਬੋਲਣਾ ਨਹੀਂ ਬੰਦੇ ਨਾਲ। ਇਹ ਹੁਣ ਬੀਬੀ ਉਹ ਕੀਮਾ ਮਲਕੀ ਚੱਲ ਇੱਧਰ, ਇਹ ਤਾਂ ਲੋਕੀ ਸੁਣ ਸੁਣ ਕੇ ਇੱਥੋਂ ਦਾ
ਹਾਂ, ਇਹ ਕਹਿ ਸਕਦੇ ਹਾਂ ਕਿ ਸਾਡੀਆਂ ਉਧਰ ਦੀਆਂ ਸੜਕਾਂ ਦੇ ਵਿੱਚ
ਉਹਦੀ ਆਵਾਜ਼
ਕੀਮਾ ਮਲਕੀ, ਇਹ ਤਾਂ ਸੁਣ ਸੁਣ ਥੱਕ ਗਏ।
ਜਿਹੜੀਆਂ ਗੱਡੀਆਂ ਬਹੁਤ ਜ਼ਿਆਦਾ ਹੋ ਚੁੱਕੀਆਂ ਨੇ, ਇੱਧਰ ਥੋੜੀਆਂ ਹਾਲੇ ਘੱਟ ਨੇ।
ਨਹੀਂ, ਆਵਾਜ਼ ਕੀ ਆ? ਆਵਾਜ਼ ਨਹੀਂ ਹੁੰਦੀ
ਤੇ ਭੌਰਾ ਸਰ,
ਹਾਂਜੀ।
ਘੋਨਾ ਫਲ ਕਿਆ ਤੇ ਉਹ
ਕੀ ਕਹਿਣਾ ਚਾਹੋਗੇ? ਅੱਜ ਫਿਰ ਤੁਹਾਡੇ ਪਿੰਡ ਚੱਲੇ ਹਾਂ ਅਸੀਂ, ਪਿੰਡ ਦੇ ਲੋਕਾਂ ਨੂੰ ਮਿਲਣ ਚੱਲੇ ਹਾਂ
ਅੱਛਾ, ਸਾਡੇ ਪਿੰਡ ਦੇ ਬਹੁਤ ਸਾਰੇ ਪਰਿਵਾਰ ਹੈ ਜਿਹੜੇ ਜਿਨ੍ਹਾਂ ਨੂੰ ਕਹਿੰਦੇ ਇਹ ਘੋੜਵਾ ਰਾਜਪੂਤ ਹੈ ਇਹ,
ਮਿਰਜ਼ਾ ਤਾਂ ਬੰਦੇ ਦੇ ਮੂੰਹ ਸੋਹਣਾ ਲੱਗਦਾ। ਮਿਰਜ਼ਾ ਜਨਾਨੀਆਂ ਦੇ ਮੂੰਹ ਕਿਉਂ ਤੇ ਸੋਹਣਾ ਲੱਗਦਾ?
ਜੀ।
ਤੇ ਇਹ ਸਾਰੇ ਆ ਕੇ ਇੱਥੇ ਫੈਸਲਾਬਾਦ ਆਲੇ ਦੁਆਲੇ ਦੇ ਪਿੰਡਾਂ 'ਚ ਵਸ ਗਏ ਨੇ ਤੇ ਚੱਕ ਨੰਬਰ ਇੱਕ ਸੌ ਨੌ 'ਚ ਨੇ।
ਜਾਂ ਵੀ ਆਵਾਜ਼ ਹੋਵੇ ਬੁਲੰਦ, ਜਿੱਦਾਂ ਫਲਕ ਦੀ ਆ। ਤੇ ਮੇਰੀ ਹੁਣ ਬੁੱਕ ਰਿਲੀਜ਼ ਨਹੀਂ ਹੋਈ।
ਇਹ ਸਾਰੇ ਉੱਥੇ ਇਕੱਠੇ ਹੋ ਰਹੇ, ਇਹਨਾਂ ਨੂੰ ਅਸੀਂ ਮਿਲਣ ਜਾ ਰਹੇ ਹਾਂ।
ਜੇ ਮੇਰੀ ਬੁੱਕ ਰਿਲੀਜ਼ ਹੋ ਜਾਂਦੀ ਨਾ, ਉਹਨੇ ਉਹਦਾ ਵੀ ਕੀਤਾ।
ਤੁਸੀਂ ਜਾ ਕੇ ਦੇਖ ਲੈਣਾ ਕੀ ਹੋਣਾ, ਤੇ ਢੋਲ ਵੱਜਣੇ ਆ, ਬੜਾ ਕੁਝ ਹੁੰਦਾ ਸਾਰਾ।
ਕਹਿੰਦੀ ਮੇਰੀ ਕਿਉਂ ਨਹੀਂ ਬੁੱਕ ਰਿਲੀਜ਼ ਕਰ?
ਹਾਂ ਬਿਲਕੁਲ, ਢੋਲ
ਲੈਣ ਦੇ ਨਾਲ ਦੇ ਸੀ ਨਾ ਘੁੰਮੇ ਜੀ।
ਅਸੀਂ ਸਾਰੇ ਬੰਦੇ ਇਕੱਲੇ ਜਾ ਰਹੇ।
ਵੱਜਣੇ। ਪਰ ਵੈਸੇ ਇਹਨਾਂ ਦੀ ਮੈਂ ਇੱਕ ਖਾਸੀਅਤ ਦੇਖੀ ਹੈ, ਇੱਥੋਂ ਦੇ ਜਿਹੜੇ ਲਹਿੰਦੇ ਪੰਜਾਬ ਵਾਲੇ ਨੇ, ਇਹ ਸਾਰਿਆਂ ਦਾ ਜਿਹੜਾ ਸਵਾਗਤ ਹੈ ਨਾ, ਬੜੇ ਜ਼ਿੰਦਾ ਦਿਲੀ ਨਾਲ ਕਰਦੇ
ਉਹ ਜਿਹੜੀ ਪਤਲੀ ਵਾਲੀ, ਜੇ ਮੇਰੀ ਹੋ ਜਾਂਦੀ
ਸਾਨੂੰ
ਨੇ।
ਉਹਨੇ ਰੌਲਾ ਪਾ ਦੇਣਾ ਤੇ ਰਿਸ਼ਤੇਦਾਰ
ਪੁੱਛਣਾ ਚਾਹੀਦਾ, ਇਹ ਜਿੰਦੇ ਲੋਕ ਹੈ,
ਹਾਂ,
ਕਰਕੇ ਤਾਂ ਕਰ।
ਇਹ ਤਾਂ ਇਹਨਾਂ 'ਚ ਜਾਨ ਹੈ, ਸਾਡੀ ਤਾਂ ਜਵਾਨੀ ਵੀ ਬੁਝੀ ਬੁਝੀ ਲੱਗਦੀ ਹੈ।
ਇਹ ਵੀ ਪੰਗਾ ਨਾ,
ਸਹੀ ਗੱਲ ਹੈ, ਬਿਲਕੁਲ।
ਕੱਲ ਮੈਂ ਮੁੰਡਿਆਂ ਦੇ ਡੋਲਿਆਂ ਤੇ ਉਂਗਲੀਆਂ ਲਾ ਲਾ ਕੇ ਦੇਖਦਾ ਸੀ।
ਸੜਕਾਂ ਗਈਆਂ ਮੈਂ
ਹਾਂ ਹਾਂ
ਮੈਂ ਇੱਕ ਕੁੜੀਆਂ ਨੂੰ ਦੋ ਨੂੰ ਨਾਲ ਲਿਆ ਹਨਾ,
ਆਪਣੀ ਡਾਟਰ ਨੂੰ ਦਿਖਾਣਾ ਸਹੁਰੇ।
ਹਾਂ
ਮੈਨੂੰ ਹਨਾ ਉਹ ਉਹ ਕੁੜੀਆਂ ਜਾਨਦਾਰ ਹੈ, ਜਿੱਦਾਂ ਨਾ ਸਿਹਤਮੰਦ ਨਹੀਂ, ਹੈਲਦੀ ਜਿੱਦਾਂ ਨਾ ਉਹ ਜਿੱਦਾਂ ਅਸੀਂ ਪਤਾ ਨਹੀਂ ਜੇ ਇਹ ਇਹ ਖਾਂਦੇ ਨਹੀਂ ਜ਼ਿਆਦਾ, ਚੰਗਾ ਵੀ ਬਹੁਤ ਖਾਂਦੇ ਆ।
ਹਾਂ ਜੀ। ਹੂੰ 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 ਹੂੰ
ਚੰਗੀ ਸਿਹਤ ਹੋਊਗਾ ਤਾਂ ਚੰਗਾ ਖਾਂਦਾ, ਜਿਹੜੇ ਜਿਹੜਾ ਅੱਧਾ ਫੁਲਕਾ ਖਾਂਦਾ ਉਹਨੇ ਤਰੱਕੀ ਕੀ ਕਰਨੀ ਹੈ।
ਬਿਲਕੁਲ ਬਿਲਕੁਲ ਬਿਲਕੁਲ, ਸਹੀ ਗੱਲ ਹੈ।
ਇਸ ਕਰਕੇ ਚੱਲੇ।
ਇਵਨ ਤੁਹਾਡੇ ਹੋਟਲ ਦੇ ਵਿੱਚ ਲੱਸੀ ਰੱਖੀ ਹੁੰਦੀ ਦੇਖੋ।
ਹਾਂ
ਉਹ ਲੱਸੀ ਸਾਰੇ ਲੱਸੀ ਪੀਂਦੇ ਆ,
ਹਾਂ, ਲੱਸੀ ਆਪ ਆਪਣੇ ਤੇ ਸਪੈਸ਼ਲ ਕਿਤੇ ਲੱਸੀ ਇਹਨਾਂ ਨੇ ਮੈਨੂ ਦੇ ਵਿੱਚ ਹੀ ਪਹਿਲੇ
ਹਾਂ,
ਹਲ ਹਲਵਾ
ਸੈੱਟ ਕੀਤੀ ਉਹਨਾਂ
ਲੱਸੀ ਪਹਿਲਾਂ।
ਪੂੜੀ, ਹਲਵਾ ਪੂੜੀ।
ਜੀ ਜੀ ਹਾਂ
ਖੁਰਾਕਾਂ ਤੇ ਡਿਪੈਂਡ ਕਰਦਾ ਕਿ ਸਿਹਤ ਕਿੱਧਰ ਨੂੰ ਜਾਊਗੀ।
ਜੀ
ਇਹਨਾਂ ਦੀਆਂ ਖੁਰਾਕਾਂ ਵੀ ਤਕੜੀਆਂ, ਜੇ non veg veg non veg ਵੀ ਖਾਂਦੇ, ਰੱਜ ਕੇ ਖਾਂਦੇ ਆ।
ਹਾਂ ਬਿਲਕੁਲ
ਵੱਡੀ ਗੱਲ ਸ਼ਰਾਬ ਹੈ ਨਹੀਂ ਜੀ, ਓਪਨ ਓਪਨ ਸ਼ਰਾਬ ਹੈ
ਹਾਂ,
ਬਿਲਕੁਲ, ਹਾਂ, ਓਪਨਲੀ
ਨਹੀਂ ਗੀ।
ਕਿ ਜਦੋਂ ਕੱਲ ਮੇਲਾ ਸੀਗਾ, ਜੇ ਆਪਣੇ ਮੇਲਾ ਹੁੰਦਾ
ਨਹੀਂ ਪੀ ਸਕਦੇ। ਹਾਂ
ਹਾਂ, ਡਿੱਗੀਆਂ ਡਿੱਗੀਆਂ ਖੁੱਲ ਜਾਣੀਆਂ ਦੀਆਂ।
ਨੱਬੇ ਪਰਸੈਂਟ ਤਾਂ ਖਾਈਆਂ ਉੱਤੇ ਉੱਤੇ ਡਿੱਗੀਆਂ ਖੁੱਲੀਆਂ ਹੋਣੀਆਂ।
ਹਾਂ ਬਿਲਕੁਲ
ਸਭ ਤੋਂ ਵਧੀਆ ਗੱਲ।
ਹਾਂ, ਕੋਈ ਸ਼ਰਾਬ ਨਹੀਂ ਹੈ। ਹਾਂ,
ਹਾਂ
ਚਲੋ ਉਧਰ ਨੂੰ ਵੀ ਘੁਮਾ ਦੇ,
ਸਮੋਕ ਜ਼ਰੂਰ ਕਰਦੇ ਆ, ਇਹਨਾਂ ਦਾ ਆਪਣਾ ਚਲੋ ਹੈਗਾ।
ਜੀ ਬਿਲਕੁਲ।
ਉਧਰ ਨੂੰ ਵੀ ਘੁਮਾ ਦੇ।
ਸੋ ਦਿਖਾ ਦਿੰਦੇ ਆ ਤੁਹਾਨੂੰ ਹੁਣ ਜਾਂਦੇ ਰਸਤਾ ਕਿ ਕਿੱਦਾਂ ਦਾ ਹੈ ਸਾਰਾ ਨਜ਼ਾਰਾ।
ਇਹ ਸ਼੍ਰੀ ਸ਼੍ਰੀਮਤੀ ਕਸ਼ਮੀਰ ਕੌਰ।
ਹਾਂਜੀ ਭੌਰਾ ਜੀ, ਮਿਸਿਸ ਭੌਰਾ ਜੀ।
ਹਾਂਜੀ ਜੀ, ਅਸੀਂ ਅੱਜ ਆਪਣੇ ਸਹੁਰਿਆਂ ਦੇ ਪਿੰਡ ਨੂੰ ਚੱਲੇ ਹਾਂ।
ਸਿਰ ਸੁਰ ਢੱਕ ਲਓ ਫਿਰ, ਘੁੰਡ ਘੁੰਡ ਕੱਢ ਲਓ।
ਮੈਂ ਫਿਰ ਉੱਥੇ ਜਾ ਕੇ ਕੱਢੂੰਗੀ ਹੁਣ।
ਹਾਂ, ਫਿਰ ਗਾਣਾ ਗਾਣਾ ਲਾ ਦੇਣਾ ਨਾ ਵੀ ਇਹ ਘੁੰਡ ਕੱਢ ਲੈ ਪਤਲੀਏ ਨਾਰੇ ਨੀ ਸਹੁਰਿਆਂ ਦਾ ਪਿੰਡ ਆ ਗਿਆ, ਹੈਨਾ? ਪਹਿਲੀ ਵਾਰੀ ਚੱਲੇ ਹੋ?
ਹਾਂਜੀ ਹਾਂਜੀ, ਪਹਿਲੀ ਵਾਰੀ ਚੱਲੇ ਆ ਜੀ।
ਤੇ ਕੀ ਮਹਿਸੂਸ ਕੀ ਕਰ ਰਹੇ ਹੋ? ਮਤਲਬ ਲੱਗਦਾ ਵੀ ਹਾਂ ਉੱਥੇ ਵੀ ਆਪਣੇ ਨੇ ਤੇ ਇੱਧਰ ਵੀ ਆਪਣੇ ਨੇ?
ਹਾਂਜੀ ਹਾਂਜੀ, ਬਹੁਤ ਵਧੀਆ ਲੱਗ ਰਿਹਾ, ਬੜੀ ਖੁਸ਼ੀ ਹੋ ਰਹੀ ਆ।
ਜੀ ਜੀ।
ਹਾਂਜੀ।
ਤੇ ਸਾਡੇ ਨਾਲ ਇੱਕ ਕਵਿੱਤਰੀ ਵੀ ਨੇ ਸ਼ਾਮਿਲ, ਗਿੱਲ ਸਾਹਿਬ।
ਹੈਲੋ ਜੀ,
ਮੈਂ ਤਾਂ ਗਿੱਲ ਸਾਹਿਬ ਹੀ ਕਹਿੰਦੀ ਆ।
ਹੈਲੋ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਸੋਨੀਆ ਜੀ, ਸੋਹਣੇ ਸੋਨੀਆ ਜੀ।
ਸਤਿ ਸ੍ਰੀ ਅਕਾਲ ਜੀ। ਜਾ ਰਹੇ ਹਾਂ ਭੋਰਾ ਭਾਜੀ ਉਹਨਾਂ ਦੇ ਨਾਲ ਅਸੀਂ ਵੀ ਉਹਨਾਂ ਦੇ ਪਿੰਡ ਸਹੁਰਿਆਂ ਦੇ ਟੀਮ ਇਕੱਠੀ ਹੋ ਕੇ।
ਤੇ ਇਰਫਾਨ ਜੀ, ਉਹਨਾਂ
ਜੀ
ਬਹੁਤ ਸੋਹਣਾ ਲੱਗ ਰਿਹਾ ਇੱਥੇ ਆ ਕੇ ਜੀ।
ਨੂੰ ਪੁੱਛੋ ਤਾਂ ਕਿ ਲਾਈਵ ਲੋਕੇਸ਼ਨ ਮੇਰੇ ਫੋਨ ਤੋਂ ਆ ਰਹੀ ਹੈ ਤੁਹਾਨੂੰ?
ਜੀ ਬਿਲਕੁਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਤੇ ਅਹ, ਪਹੁੰਚ ਕੇ ਤੇ ਫਿਰ ਤੁਹਾਨੂੰ ਦੱਸਦੇ ਹਾਂ ਕਿ ਕਿਹੋ ਜਿਹੇ ਨਜ਼ਾਰੇ ਨੇ। ਤੇ ਕਿਉਂਕਿ ਪਿਛਲੀ ਵਾਰ ਦੀਆਂ ਫੋਟੋਆਂ ਤੇ ਜਿਹੜੀਆਂ ਵੀਡੀਓਜ਼ ਮੈਂ ਦੇਖੀਆਂ ਸੀ ਜਦੋਂ ਭੌਰਾ ਸਰ ਚਾਰ ਪੰਜ ਜਣੇ ਗਏ ਸੀ, ਤਾਂ ਉਹ ਲੱਗਦਾ ਸੀ ਵੀ ਬੜਾ ਉਹਨਾਂ ਦੀ ਆਓ ਭਗਤ ਜਿਹੜੀ ਸੀ ਉਹ ਬੜੀ ਵਧੀਆ ਉਹਨਾਂ ਨੇ ਕੀਤੀ ਸੀ। ਤੇ ਹੁਣ ਵੀ ਜਾ ਕੇ ਦੇਖਦੇ ਹਾਂ ਕਿੱਦਾਂ ਦੇ ਨਜ਼ਾਰੇ ਨੇ ਤੇ ਕੀ ਕੁਝ ਹੈ। ਹਾਂ, ਇਹ ਇਹ ਹੈ ਜੀ ਗੈਸ ਸਟੇਸ਼ਨ। ਇਹ ਗੈਸ ਸਟੇਸ਼ਨ ਵਾਲਾ ਮੈਂ ਮਤਲਬ ਅਹ, ਦੂਜਾ ਹੈ।
ਨਹੀਂ, ਪੈਟਰੋਲ ਪੰਪ, ਗੈਸ ਤੇ ਲੱਭਦੀ ਨਹੀਂ।
ਹਾਂ, ਪੈਟਰੋਲ ਡੀਜ਼ਲ। ਅੱਛਾ, ਪੈਟਰੋਲ ਪੰਪ ਤੇ ਆ ਅਸੀਂ ਪਾਕਿਸਤਾਨ ਦੇ। ਇਹ ਏਰੀਆ ਕਿਹੜਾ ਭਾਜੀ? ਭਾਜੀ ਏਰੀਆ ਕਿਹੜਾ?
ਇਰਫਾਨ ਜੀ, ਕਿਹੜਾ ਏਰੀਆ ਇਹ?
ਇਹ ਫੈਸਲਾਬਾਦ ਰੀਜਨ ਹੀ ਆ ਜਾਂਦਾ। ਇੱਕ ਮਿੰਟ ਹੈ।
ਫੈਸਲਾਬਾਦ ਰੀਜਨ ਚ ਅਸੀਂ ਖੜੇ ਆ। ਤੇ ਅਹ, ਇਹ ਤੂਰ ਸਾਹਿਬ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੁਣ ਅਸੀਂ ਅਸੀਂ ਫੈਸਲਾਬਾਦ ਤੋਂ ਤਕਰੀਬਨ ਵੀਹ ਕੁ ਕਿਲੋਮੀਟਰ ਪਿੱਛੇ ਹੈਗੇ ਆ, ਮੋਟਰ ਅਸੀਂ ਮੋਟਰਵੇ ਤੇ ਹੈਗੇ ਆ ਤੇ ਬਸ ਇੱਥੇ ਇੱਕ ਬ੍ਰੇਕ ਲਈ ਰੁਕੇ ਸੀਗੇ।
ਹਾਂ, ਛੋਟੀ ਜਿਹੀ ਬ੍ਰੇਕ ਲਈ,
ਹਾਂਜੀ, ਇੱਕ ਛੋਟੀ ਜਿਹੀ ਬ੍ਰੇਕ ਲਈ ਤੇ ਅੱਗੇ ਫਿਰ ਸਾਡਾ ਸਫ਼ਰ ਜਾਰੀ ਰਹੇਗਾ।
ਹਲਕੀ ਫੁਲਕੀ ਬ੍ਰੇਕ ਲਈ ਹੈ। ਅਗਲਾ ਸਫ਼ਰ ਜਾਰੀ ਰਹੇਗਾ।
ਹਾਂਜੀ
ਇਹ ਜਨਤਾ ਸਾਰੀ ਸਾਡੇ ਨਾਲ ਜਿਹੜੀ, ਬਾਕੀ ਸਾਰਾ ਕੁਝ ਬ੍ਰੇਕ ਤੋਂ ਬਾਅਦ।
ਹਾਂਜੀ।
ਤੇ ਫੈਸਲਾਬਾਦ ਦੇ ਵਿੱਚ ਆ ਅਸੀਂ ਇਸ ਵੇਲੇ। ਵਧੀਆ ਬਣਿਆ ਹੋਇਆ ਵਾ ਫੈਸਲਾਬਾਦ ਵੀ। ਤੇ ਉਸ ਤੋਂ ਬਾਅਦ ਅਸੀਂ ਜਾਵਾਂਗੇ ਜਿਹੜੇ ਉਧਰੋਂ ਚੜ੍ਹਦੇ ਪਾਸਿਓਂ ਆ ਕੇ ਇੱਥੇ ਵਸੇ ਹੋਏ ਨੇ ਦੁਆਬੇ ਦੇ ਲੋਕ, ਉਹਨਾਂ ਨੂੰ ਮਿਲਣਾ, ਉਹਨਾਂ ਦੇ ਘਰ ਜਾਣਾ। ਤੇ ਬੜਾ ਸੋਹਣਾ, ਮਤਲਬ ਨਜ਼ਾਰੇ ਬੜੇ ਵਧੀਆ ਨੇ। ਤੁਹਾਨੂੰ ਦਿਖਾਉਂਦੇ ਆ, ਇੱਥੇ ਬੜਾ ਕੁਝ ਹੈ ਵੇਖਣ ਨੂੰ, ਖਾਣ ਨੂੰ। ਸਲਾਮ ਅਲੈਕੁਮ। ਸਲਾਮ ਅਲੈਕੁਮ ਜੀ। ਅੱਛਾ, ਸਟੋਰ ਵੀ ਹੈ ਇੱਥੇ। ਸਲਾਮ ਅਲੈਕੁਮ। ਅਸੀਂ ਚੜ੍ਹਦੇ ਪਾਸਿਓਂ ਆਏ ਹਾਂ
welcome ਜੀ, कैसे बात कर रहे हैं?
ਲਹਿੰਦੇ ਵਾਲਿਆਂ ਨੂੰ ਮਿਲਣ ਵਾਸਤੇ। ਅਹ Fresh room mouth freshener ਹੈ ਕੁਛ, ਚਿੰਗਮ ਟਾਈਪ ਕੁਛ ਮਾਊਥ ਫਰੈਸ਼ਨਰ ਡੱਬੇ ਵਾਲੇ ਚਾਹੀਦੇ ਆ।
ये हाँ जी, ये सब ये सारे माउथ फ्रेशनर लगे हुए हैं नीचे नीचे फ्रंट डिब्बे वाले ये सब।
ਡੱਬੇ में ये ये ਐਕਸਟਰਾ ਕਿੰਨੇ ਦੀ ਹੈ?
ये फिफ्टीन नाइन्टी की है, fifteen ninety, fifteen ninety.
ਕਿੰਨੇ ਦੀ? fifty Fifteen ninety, ਬੜੀ ਮਹਿੰਗੀ ਹੈ।
हाँ जी, इम्पोर्टेड का हाँ जी, लोकल पाकिस्तानी है वो नीचे फ्रंट पे नीचे फ्रंट पे लगे।
अच्छा, कौन सी? हाँ, चैनल है मेंटोस। ਹੈਪੀਡੈਂਟ ਦੇ ਦੋ। ਇੱਥੇ ਵੀ ਹੈ ਜੀ ਹੈਪੀਡੈਂਟ, ਦੇਖੋ ਇੰਡੀਆ 'ਚ ਵੀ ਹੈ। ਇਹ ਦੋ ਦੇ ਦੋ।
ਹੋਰ ਕੁਝ?
ਹੋਰ ਵੀ ਦੇਖਦੇ ਹਾਂ। ਪਾਣੀ ਹੈ ਆਪਣੇ ਕੋਲ ਸਰ?
ਜੀ, ਪਾਣੀ ਤੇ ਹੈਗਾ ਗੱਡੀ 'ਚ।
ਹੈਗਾ? ਬੋਟਲਸ ਹੋਰ ਪਈਆਂ ਸੀ?
ਹਾਂਜੀ ਹਾਂਜੀ, ਪਿੱਛੇ ਹੈਗੀ ਆ।
ਓਕੇ।
ਯੂਰੋ ਕੋਕ ਦੇਖਦਾ ਮੈਂ, ਯੂਰੋ।
ਜ਼ੀਰੋ ਕੋਕ। ਅੱਛਾ, ਸਾਰਾ ਕੁਝ ਹੈ, ਰੈੱਡ ਬੁੱਲ, ਕੋਕ, ਨੈਸਕੈਫੇ।
ਸਾਰਾ ਐਕਸਟਰਾ ਹੁੰਦਾ, ਜੋ ਪ੍ਰਿੰਟ ਰੇਟ ਆ ਉਸ ਤੋਂ ਵੀਹ ਡਾਲਰ ਹੋਰ ਐਕਸਟਰਾ ਲੱਗਦੇ ਆ।
ਹਾਂ, ਅੱਛਾ,
ਮੋਟਰਵੇ ਦਾ ਚਾਰਜੇਸ ਪੈਂਦੇ ਆ।
ਓਕੇ ਓਕੇ ਓਕੇ, ਇੱਥੇ ਜਿਸ ਤਰ੍ਹਾਂ।
ਜਿੱਥੇ ਮਰਜ਼ੀ ਲਓਗੇ, ਜੋ ਪ੍ਰਿੰਟ ਰੇਟ ਆ, ਕੋਈ ਦਸ ਐਕਸਟਰਾ ਚਾਰਜ ਕਰਦਾ, ਕੋਈ ਵੀਹ ਐਕਸਟਰਾ ਚਾਰਜ ਕਰਦਾ, ਇਸ ਤਰ੍ਹਾਂ ਚੱਲਦਾ।
ਓਕੇ, ਹਾਂ ਹਾਂ ਹਾਂ, ਠੀਕ ਠੀਕ। ਉਹ ਵੀ ਦੇ ਦਿਓ। ਉਹ ਲੈ ਲਿਆ, ਉਹ ਹੈਪੀਡੈਂਟ ਜਿਹੜੀਆਂ ਲਈਆਂ ਸੀ ਮੈਂ, ਵਿੱਚ ਹੀ ਕਰ ਦਿਓ।
ਉਹ ਵੀ ਦੇ ਦੋ, ਵਿੱਚ ਹੀ ਕਰ ਲਓ। ਨਹੀਂ, ਉੱਤੇ ਲੂਣ ਵਾਲਾ ਕੁਝ ਲੈਣ ਲੱਗਾ ਸੀ ਤੇ ਕੁੰਡੀ ਉਹ ਮਾਰਦੇ ਇੱਥੇ, ਜੋ ਰੇਟ ਆ ਉਹ ਤੋਂ ਵੀਹ ਡਾਲਰ ਹੋਰ ਐਕਸਟਰਾ ਪੈਂਦੇ ਆ।
ਆ ਵੀ ਦੇ ਦਿਓ।
ਮੈਂ ਕਿਹਾ ਪਤਾ ਨਹੀਂ, ਨਵਾਂ ਹੀ ਰਿਵਾਜ ਆ ਪਾਕਿਸਤਾਨ ਦੇ।
ਹਾਂ ਹਾਂ, ਕਾਰਨ ਕੀ ਹੈ ਇਹਦਾ?
बस सर आप
ਉਹਦਾ ਕਾਰਨ ਕੀ? ਇਹ ਵੀ ਦੇ ਦਿਓ ਵਿੱਚ ਦੋਨੋਂ।
बस ये मोटरवे पे जो है ना रेंट्स बहुत ज़्यादा होते हैं फिर इस वक्त
ਪਰ ਆਪਣੇ ਹੈ ਸਰ ਉੱਥੇ ਇਦਾਂ ਨਹੀਂ ਹੈ ਨਾ?
ਨਹੀਂ ਨਹੀਂ, ਕਿਤੇ ਵੀ ਨਹੀਂ ਗਾ ਨੈਵਰ।
ਸਿਰਫ ਪਾਕਿਸਤਾਨ 'ਚ ਹੈ।
तो बस आपको पता है, हम तो फिर मुलाजिम हैं, हमें तो इसमें सेवन सेवन फोर्टी।
ਕਿਤਨੇ ਕਿਤਨੇ ਮਿੰਟ ਹੈ? ਹੋ ਗਏ ਘੰਟਾ ਲੱਗੂਗਾ।
ਇਹ ਵਿੱਚ ਹੀ ਪਾ ਦਿਓ, ਉਹਦੇ 'ਚ ਹੀ ਪਾ ਦਿਓ।
ਨਹੀਂ, ਤੁਸੀਂ ਵੱਖਰਾ ਰੱਖੋ।
नेवर माइंड, ये आपको पता है हमारी प्रॉब्लम यही है।
पाकिस्तान में दो तरह के लोग हैं।
अच्छा।
एक हैं, वो कहते नहीं चाहिए पैसे, आप भाई हैं हमारे।
हाँ हाँ हाँ।
दूसरी तरफ ऐसे एक्स्ट्रा दे
ਐਕਸਟਰਾ ਲੈਂਦੇ ਆ।
एक्स्ट्रा ले रहे हैं, ਪ੍ਰਿੰਟ ਰੇਟ ਵੀ ਨਹੀਂ ਲੱਗ ਰਿਹਾ।
ਪ੍ਰਿੰਟ ਰੇਟ ਤੋਂ ਵੀ ਵੱਧ ਲੈਂਦੇ ਆ।
ਇਸੇ ਕਰਕੇ
सर आप
ਹਾਂ ਹਾਂ
ਕਸਟਮਰ ਘੱਟ ਆਉਂਦੇ ਆ।
नहीं सर, आपको रिक्वेस्ट तो हमने की है कि हाँ हमारे।
ਸਰਵਿਸ ਨਹੀਂ। ਪਿੱਛੇ ਅਸੀਂ ਬਾਥਰੂਮ ਗਏ, ਉੱਥੇ ਕਿਤੇ ਨਹੀਂ ਲਿਖਿਆ ਪੇਡ ਆ।
ਹਾਂ ਹਾਂ
ਜਦੋਂ ਅਸੀਂ ਆ ਗਏ, ਉਹ ਕਹਿੰਦੇ ਸੱਤਰ ਡਾਲਰ ਈਚ।
ਹਾਂ। ਕਹਿੰਦੇ ਪੇਡ ਹੈ।
ਹਾਂ, ਇੱਕ ਸੌ ਚਾਲੀ ਦਿੱਤੇ।
ਅੱਛਾ ਅੱਛਾ।
ਇੱਥੇ ਬਾਥਰੂਮ ਗਏ ਸੀ ਲਾਸਟ ਟਾਈਮ, ਆਰਾਮ ਨਾਲ ਖੜਾ, ਇੱਕ ਸੌ ਚਾਲੀ।
ਹਾਂ, ਇੱਕ ਸੌ ਚਾਲੀ।
ਉਹ ਜੇ ਅਸੀਂ ਨੱਬੇ ਚੀਜ਼ਾਂ ਵਧੀਆ ਲਿਜਾ ਰਹੇ ਹਾਂ ਨਾ, ਦਸ ਇਦਾਂ ਦੀਆਂ ਵੀ ਆਏ।
ਸਹੀ ਗੱਲ ਹੈ। Thank you, thank you so much.
Thank you ਜੀ।
Hello. Bhora sir ਨੇ ਕਹਿਣਾ ਹੈ ਆਪਣੀ ਸ਼ਾਪਿੰਗ ਕਰਨ ਲੱਗ ਪਏ ਉੱਥੇ।
ਚਲੋ ਜੀ, ਚਲੋ ਜੀ, ਚਲੋ। ਆਮ ਪਨਾਮ ਨੋਰਾ ਭੋਰਾ ਕਰੀਆ ਉੱਥੇ ਨਾਮ ਆ।
ਜਾਂਦੇ ਹੀ ਕਰ ਲੈਣਾ।
ਇਹ ਕਿਹੜੇ ਚੱਕ
ਇੱਥੇ ਅੰਗਰੇਜ਼ਾਂ ਨੇ ਬਣਾਇਆ ਸੀ।
ਪਤਾ ਨਹੀਂ ਮੈਨੂੰ
ਮੈਂ ਤੁਹਾਨੂੰ ਦੱਸਦਾ ਇਹਦਾ ਚੱਕ ਕਿਉਂ ਨਾ ਪਿਆ।
ਹੂੰ।
ਕਿਸੇ ਟਾਈਮ 'ਚ ਇਹਨਾਂ ਦਾ ਵੀ ਨਾਮ ਸੀ, ਕਿਸੇ ਦਾ ਕਰਿਆਮ ਸੀ, ਕਿਸੇ ਦਾ ਬਰਿਆਮ ਸੀ, ਕਿਸੇ ਦਾ ਲਹਿਣਾ ਸੀ, ਲਹਿਣਾ ਸਿੰਘ।
ਹਾਂਜੀ।
ਇਹ ਅੰਗਰੇਜ਼ ਨੇ ਬਣਾਇਆ ਇੱਥੇ ਇਰੀਗੇਸ਼ਨ ਸਿਸਟਮ,
ਨਾ ਵੀ ਮੁੜ ਕੇ ਪਾਇਆ ਇਸ
ਅੱਛਾ।
ਜਿਹਨੂੰ ਕਹਿੰਦੇ ਨਹਿਰੀ ਨਿਜ਼ਾਮ।
ਮੈਂ ਨਹੀਂ ਪਾਇਆ।
ਉਹਨੇ ਨਾ ਬ੍ਰਾਂਚਾਂ ਬਣਾਤੀਆਂ, ਝੰਗ ਬ੍ਰਾਂਚ, ਗੋਗੇਰਾ ਬ੍ਰਾਂਚ, ਏਦਾਂ ਉਹ ਜਿੱਦਾਂ ਬ੍ਰਾਂਚਾਂ ਬਣਾਈਆਂ ਨਾ ਨਹਿਰਾਂ ਦੀਆਂ,
ਮੇਰੇ ਸਾਰੇ ਸੂਟ ਦੇਖੇ ਨੇ, ਮੈਂ ਥੋੜਾ ਜਿਹਾ ਵੱਧ ਤੋਂ ਵੱਧ
ਤੇ ਤੁਸੀਂ ਦਿੰਦੇ ਕਿੱਥੇ?
ਉਸ ਹਿਸਾਬ ਨਾਲ ਉੱਥੇ ਪਿੰਡਾਂ ਨੂੰ ਡਿਵਾਈਡ ਕਰ ਦਿੱਤਾ, ਉਹਨਾਂ ਨੂੰ ਅਲਾਟ ਕਰ ਦਿੱਤਾ ਹੈ।
ਪਿੰਡਾਂ ਨੂੰ
ਆ ਚੱਕ ਨੰਬਰ ਇੱਕ ਆ, ਜੇ ਬੀ
ਸਹੇਲੀਆਂ ਲੈ ਜਾਂਦੀਆਂ। ਉਹ
ਪਾਣੀ ਨਹਿਰਾਂ ਦਾ ਪਾਣੀ ਜਾਂਦਾ।
ਦੋ, ਆਹ ਨਹਿਰਾਂ ਦੇ ਪਾਣੀ ਦੇ ਹਿਸਾਬ ਨਾਲ ਇਦਾਂ ਕੀਤਾ ਵਾ।
ਜਿਹੜੀਆਂ ਆਮ ਅਹ, ਪੰਜ ਸੌ
ਤੇ ਜਿਹੜੇ ਆਪਾਂ ਹੁਣ ਚੱਲੇ, ਇਹ ਕਿਹੜਾ ਚੱਕ?
ਇਹ ਹੈਗਾ
ਦੀਆਂ ਨੇ,
ਦੋ ਸੌ ਦੋ।
ਦੋ ਸੌ ਦੋ ਆਰ ਪੀ।
ਉਹ ਘਰ ਵਾਲੇ ਖੇਤ ਤੇ ਖੁਸ਼ ਹੁੰਦੇ ਆ ਬਹੁਤ ਜ਼ਿਆਦਾ।
ਅੱਛਾ, ਇਹ ਵੀ ਹੈ।
ਚੱਕ ਨੰਬਰ ਦੋ ਸੌ ਦੋ।
ਇੱਕ ਸਮੁੰਦਰੀ ਬਸਤੀ ਵੀ ਹੈਗਾ ਨਾ ਕੋਈ
ਦੋ ਦੋ ਦੋ।
ਤੇ ਮੈਂ ਕਹਿੰਦੀ ਹਾਂ ਉਹਨਾਂ ਨੂੰ
ਇੱਧਰ? ਸਮੁੰਦਰੀ
ਸਮੁੰਦਰੀ
ਸਭ ਰੰਗ ਕਰਨਾ ਮੇਰੇ ਲਈ।
ਬਸਤੀ ਚਾਰ
ਹੈਗਾ
ਹੁਣ ਕਾਲਾ ਰੰਗ, ਮੈਂ ਕਾਲੇ
ਸੌ ਚਾਰ ਸੌ ਪਤਾ ਨਹੀਂ ਕਿੰਨਾ।
ਹੋਣਾ
ਰੰਗ ਦੇ ਸਮਾ ਲਏ ਸੀ।
ਮੇਰੀ ਤਾਈ ਦੇ ਪੇਕੇ ਗਏ ਵੇ
ਹੋਣਾ ਹੋਣਾ
ਕਾਲਾ ਰੰਗ ਮੈਨੂੰ
ਸੀ।
ਹਾਂ ਹੋਣਾ।
ਸੂਟ ਨਹੀਂ ਕੀਤਾ, ਉਹ ਜਿਹੜਾ ਥੱਲੇ ਰੰਗ ਵਾਲਾ ਕੱਪੜਾ ਪਾਇਆ
ਜਿਹੜਾ ਇਰੀਗੇਸ਼ਨ ਸਿਸਟਮ ਸੀ, ਇਹ ਅਠਾਰਾਂ ਸੌ ਨੱਬੇ ਦੇ ਵਿੱਚ ਸ਼ੁਰੂ ਉਹ ਕੰਪਲੀਟ ਕਰ ਦਿੱਤਾ ਸੀ।
ਉਹ ਦੋਸਤੀ ਜਿਹੜੀ ਉਹ ਚ ਚੱਲ ਜਾਂਦਾ।
ਇਹ ਜਿੰਨਾ ਵੀ ਇਹ ਨਿਜ਼ਾਮ ਹੈ ਨਾ, ਜਿਹੜਾ ਨਹਿਰੀ ਨਿਜ਼ਾਮ ਹੈ, ਇਹ ਅੰਗਰੇਜ਼ ਦਾ ਹੀ ਦਿੱਤਾ ਹੋਇਆ।
ਓਕੇ।
ਬਹੁਤ ਬਿਹਤਰ ਉਹਨੇ ਨਿਜ਼ਾਮ ਦਿੱਤਾ। ਇਹ ਅਠਾਰਾਂ ਸੌ ਨੱਬੇ ਚ ਉਹਨੇ ਕੰਪਲੀਟ ਕਰ ਦਿੱਤਾ। ਫਿਰ ਉਹਨੇ ਜਦੋਂ ਕੰਪਲੀਟ ਕੀਤਾ, ਉਧਰ ਦੇ ਜਿਹੜੇ ਪੰਜਾਬ ਦੇ ਬੰਦੇ ਸੀ, ਵੱਡੇ ਵੱਡੇ ਜ਼ਿਮੀਂਦਾਰ, ਉਹਨਾਂ ਨੂੰ ਇੱਥੇ ਲਿਆ ਕੇ ਜ਼ਮੀਨ ਅਲਾਟ ਕੀਤੀ
ਇਹ ਡੱਬਿਆਂ 'ਚ
ਹੂੰ
ਤੇ ਉਹਨਾਂ ਨੇ ਬੜੀ ਅੱਛੀ ਵਾਹੀ ਬੀਜੀ ਕੀਤੀ। ਸੰਤਾਲੀ ਤੱਕ ਉਹਨਾਂ ਨੇ ਬੜਾ ਅੱਛਾ ਨਿਜ਼ਾਮ ਚਲਾਇਆ ਐਗਰੀਕਲਚਰ ਦੇ ਹਿਸਾਬ ਦੇ ਨਾਲ।
ਮੁਰੱਬੇ ਸੀਗੇ
ਹੂੰ
ਬਾਅਦ ਚੋਂ ਸੰਤਾਲੀ ਚ ਫਿਰ ਵੰਡ ਪੈ ਗਈ,
ਤਾਂ ਹੀ ਉੱਧਰ ਉਹਨਾਂ ਨੂੰ
ਹੂੰ
ਉਹ ਇੱਧਰ ਦੇ ਉੱਧਰ ਤੇ ਉੱਧਰ ਦੇ ਇੱਧਰ
ਉੱਧਰ ਦੀਆਂ ਜ਼ਮੀਨਾਂ ਇੱਧਰ
ਮੈਂ
ਇੱਧਰ,
ਦੇ।
ਉਹਦਾ ਬੇਟੇ ਲਈ
ਉਹ ਫਿਰ ਸਿਸਟਮ ਹੀ ਬਦਲ ਗਿਆ।
ਹੂੰ
ਇਹ ਸੀ। ਲੇਕਿਨ ਅੰਗਰੇਜ਼ ਦਾ ਨਹਿਰੀ ਨਿਜ਼ਾਮ ਬਹੁਤ ਅੱਛਾ ਬਹੁਤ ਵਧੀਆ ਸੀ, ਬਹੁਤ ਚੰਗਾ ਸੀ।
ਵਧੀਆ ਸੀ।
ਆਪਣੇ ਵੀ ਉਹੀ ਅੰਗਰੇਜ਼ ਕਰਕੇ ਡਿਵੈਲਪਮੈਂਟ ਜਿਹੜੀ ਕਰਦੇ ਨਾ, ਜਿਹੜੇ ਉਹਨਾਂ ਦੇ ਪੁਲ ਲਾਏ ਹੋਏ ਹੁਣ ਤੱਕ ਨਹੀਂ ਦੇ
ਅੰਗਰੇਜ਼ ਕਰ ਗਿਆ, ਅੰਗਰੇਜ਼ ਕਰ ਜਿਹੜੇ ਰੇਲ ਵੱਡੇ ਵੱਡੇ ਰੇਲਵੇ ਸਟੇਸ਼ਨ, ਵੱਡੇ ਵੱਡੇ ਕੰਮ ਜਿਹੜੇ ਅੰਗਰੇਜ਼ ਹੀ ਕਰਕੇ ਗਿਆ। ਇਹ ਅਸੀਂ ਮੈਂ ਹੁਣ ਗੱਲ ਕਿੱਦਾਂ ਕਵਾਂ ਕੈਮਰੇ ਦੇ ਅੱਗੇ।
ਫੈਸਲਾਬਾਦ ਜਾ ਰਹੇ ਹਾਂ ਅਸੀਂ ਤੇ ਤੁਸੀਂ ਵੇਖੋ ਕਿ ਬਿਲਕੁਲ ਜਿਵੇਂ ਸਾਡੇ ਚੜ੍ਹਦੇ ਪਾਸੇ ਦੇ ਪਿੰਡ ਨੇ, ਉਦਾਂ ਦਾ ਹੀ ਪਿੰਡ ਨੇ। ਪਰ ਇੱਕ ਗੱਲ ਹੈ ਕਿ ਇੱਥੋਂ ਦੇ ਜਿਹੜੇ ਪਿੰਡ ਨੇ ਨਾ, ਉਹ ਥੋੜ੍ਹੇ ਹਲੇ ਪਛੜੇ ਪਿੰਡ ਨੇ। ਆਪਣੇ ਪਿੰਡਾਂ ਦੇ ਵਿੱਚ ਤਰੱਕੀ ਬਹੁਤ ਹੋ ਚੁੱਕੀ ਹੈ, ਪਰ ਇਹ ਹਾਲੇ ਵੀ ਉਵੇਂ ਹੀ ਰਹਿੰਦੇ ਨੇ ਜਿਵੇਂ ਪੁਰਾਣੇ ਸਮੇਂ ਦੇ ਵਿੱਚ ਰਹਿੰਦੇ ਸੀ। ਇੱਥੋਂ ਤੱਕ ਕਿ ਇੱਥੋਂ ਦੇ ਲੋਕਾਂ ਦੀ ਜਿਹੜੀ ਆਓ ਭਗਤ ਹੈ, ਹੌਸਪਿਟੈਲਿਟੀ ਬੜੀ ਵਧੀਆ ਹੈ। ਵੇਖਣਾ ਹੁਣ ਇਹਨੇ ਇਹ ਹੈ ਕਿ ਜਿਸ ਪਿੰਡ ਵਿੱਚ ਅਸੀਂ ਜਾ ਰਹੇ ਹਾਂ, ਯਾਨੀ ਕਿ ਅ, ਭੌਰੇ ਪਿੰਡ ਜਾ ਰਹੇ ਹਾਂ ਅਸੀਂ, ਜਿਹੜੇ ਚੜ੍ਹਦੇ ਪਾਸਿਓਂ ਲਹਿੰਦੇ ਪਾਸੇ ਆ ਕੇ ਵਸੇ ਨੇ, ਉਹ ਕਿਵੇਂ ਸਾਡਾ ਸਵਾਗਤ ਕਰਦੇ ਨੇ। ਵੈਸੇ ਸਾਰਿਆਂ ਨੇ ਗਲੇ ਦੇ ਵਿੱਚ ਹਾਰ ਪਾ ਕੇ ਤੇ ਬੜਾ ਮਾਣ ਸਨਮਾਨ ਦਿੱਤਾ ਤੇ ਹੁਣ ਵੇਖਣਾ ਇਹ ਕਿ ਇਹ ਕਿਵੇਂ ਕਰਦੇ। ਇੱਥੋਂ ਨਾ ਹਜੇ ਬੜਾ ਪਛੜੀਆਂ ਚੀਜ਼ਾਂ ਨੇ ਬਹੁਤ ਸਾਰੀਆਂ। ਤੁਸੀਂ ਫਾਟਕ ਵੀ ਵੇਖਿਆ ਕਿ ਕਿਵੇਂ ਫਾਟਕ ਵੀ ਹਜੇ ਉਹੀ ਨੇ, ਇਲੈਕਟ੍ਰੀਕਲ ਆਪਣੇ ਆ ਚੁੱਕੇ ਨੇ ਤੇ ਇੱਥੇ ਹਾਲੇ ਵੀ ਉਹ ਗੇਟਾਂ ਵਾਲੇ ਫਾਟਕ ਨੇ। ਆਓ ਫਿਰ ਚੱਲਦੇ ਹਾਂ, ਲੈ ਕੇ ਤੁਹਾਨੂੰ ਅਸੀਂ ਭੌਰੇ ਪਿੰਡ ਦੇ ਲੋਕਾਂ ਦੇ ਨਾਲ ਮਿਲਾਉਂਦੇ ਹਾਂ।
ਜਲੰਧਰ ਦੀ ਸਿਆਲਕੋਟ ਨਾਲ ਰਲ ਗਈ ਆ, ਤਾਂ ਤੁਹਾਡੀ ਬੋਲੀ ਲਹਿਦਾ ਹੋ ਗਈ ਆ।
ਹਾਂਜੀ।
ਨਹੀਂ ਤਾਂ ਤੁਸੀਂ ਸਾਡੇ ਵਾਂਗੂ ਹੀ ਬੋਲਣਾ ਸੀ ਜਿੱਦਾਂ ਅਸੀਂ ਬੋਲਦੇ ਹਾਂ।
ਨਹੀਂ, ਸਾਡੇ ਹੈਗੇ ਆ।
ਸਾਨੂੰ ਤਾਂ ਕੋਈ ਫਰਕ ਨਹੀਂ ਲੱਗਦਾ, ਤੁਸੀਂ ਜਿਹੜਾ ਬੋਲਦੇ ਪਏ ਸੇਮ ਹੀ ਬੋਲਦੇ। ਚੀਨੀ ਚੀਨੀਆਂ ਤੱਕ ਚੱਕੀ ਜਾਂਦੇ ਆ।
ਹਾਂ, ਸਹੀ ਗੱਲ ਆ।
ਸਾਡੇ ਨਾ ਉੱਥੇ ਰੋਪੜ ਗਵਾਂਢੀ ਆ ਜਦ ਉਹਨਾਂ ਨੇ ਜਾਪਾਨੀ ਨਾਲ ਵਿਆਹ
ਮੇਰਾ ਮੇਰਾ ਜਿੱਦਾਂ ਮੇਰਾ ਵਿਆਹ ਹੋਇਆ ਜਿੱਦਾਂ ਗੜ੍ਹ ਸ਼ੰਕਰੀਆਂ 'ਚ ਹੋਇਆ।
ਬਹੁਤ ਦੇਰ ਦੇ ਰਹਿੰਦੇ ਬਾਹਰ, ਅੱਗੇ ਗਏ ਸੀ ਸਟੱਡੀ ਵਾਸਤੇ।
ਕਰੀਹੇ ਵਾਲਿਆਂ ਦੇ ਘਰ ਵਿਆਹ।
ਇੱਕ ਨੇ ਗੋਰੇ ਨਾਲ ਕਰ ਦਿੱਤਾ ਸਾਨੂੰ ਡਾਲਾ।
ਦੇਖ ਲਵੋ ਪਿੰਡ ਦੇ ਵਿੱਚ ਜਨਾਨੀਆਂ ਕੀ ਤੁਹਾਨੂੰ ਗੋਰੀਆਂ ਦੀ ਬੁੱਢੀਆਂ ਨਾਲ ਮਿਲ ਹੋਣਾ।
ਦੇ ਬਣਾਈ ਆ ਲੱਕੜੀ।
ਖੁਰਲੀ ਮੈਂ ਦੇਖੀ ਹੈ ਪਹਿਲਾਂ, ਮੇਰੇ ਨਾਨਕੇ ਹੁੰਦੀ ਸੀ, ਮੇਰੇ ਨਾਨਕੇ।
ਅਸੀਂ ਪਹੁੰਚ ਗਏ ਹਾਂ ਪਿੰਡ ਭੌਰੇ ਦੇ ਜਿਹੜੇ ਲੋਕ ਉਧਰੋਂ ਇੱਧਰ ਆ ਕੇ ਵਸੇ ਹੋਏ ਨੇ ਤੇ ਅਹ, ਬੜਾ ਸਵਾਗਤ ਕਰਦੇ ਪਏ ਨੇ ਉਹ।
ਦਾਵਤ ਤੇ ਅੱਜ ਸਾਨੂੰ ਬੁਲਾਇਆ।
ਕਿਹੜਾ ਪਿੰਡ?
ਤੇ ਪਿੰਡ ਕਿਹੜਾ ਮੈਂ ਪਤਾ ਮੈਮ? ਫੈਸਲਾਬਾਦ ਦਾ ਹੈ ਕੋਈ ਪਿੰਡ ਨਾ, ਤੇ ਸਾਨੂੰ ਦਾਵਤ ਤੇ ਬੁਲਾਇਆ ਸੀ ਤੇ ਅਸੀਂ ਨਾ ਰੋਟੀ ਖਾਣ ਲੱਗੇ ਹਾਂ। ਤੁਸੀਂ ਦੇਖੋ ਕਿ ਆਈਟਮ ਕਿੰਨੀਆਂ ਸਾਰੀਆਂ ਚੀਜ਼ਾਂ ਬਣਾਈਆਂ ਨੇ ਉਹਨਾਂ ਨੇ ਪਹਿਲਾਂ ਤੇ, ਠੀਕ ਹੈ। ਆ ਸਾਡੇ ਭੂਆ ਜੀ, ਜਗਤ ਭੂਆ। ਤੇ ਤੁਸੀਂ ਮੱਕੀ ਦੀ ਰੋਟੀ ਦੇਖੋ, ਤੁਹਾਨੂੰ ਮੈਂ ਸਾਈਜ਼ ਦਿਖਾਨੀ ਆ ਮੱਕੀ ਦੀ ਰੋਟੀ ਦਾ। ਦੇਖੋ ਸਾਈਜ਼ ਕਰਿਓ, ਕੱਢਿਓ ਬਾਹਰ, ਕਿੱਡੀ ਵੱਡੀ ਮੱਕੀ ਦੀ ਰੋਟੀ। ਉਹ ਦੂਜਾ ਨਾਨ ਵੀ ਫੜਿਓ ਜਿਹੜਾ ਤਵੇ ਅਹ, ਦੀਦੀ ਜ- ਰਜਵੰਤ ਦੀਦੀ, ਉਹ ਕੱਢਿਓ ਰੋਟੀ ਇੱਕ ਮਿੰਟ ਵਿੱਚੋਂ, ਇੱਕ ਉਹ ਵਿੱਚੋਂ ਕੱਢਿਓ ਇੱਕ ਰੋਟੀ ਤੇ ਉਹਦੀ ਫੜਿਓ ਤੁਸੀਂ। ਆ ਦੇਖੋ, ਇਹਨਾਂ ਨੇ ਬੀਬੀਆਂ ਨੇ ਆਪ ਬਣਾਈ ਹੋਈ। ਦਿਖਾਓ, ਦਿਖਾਓ ਇੱਧਰ, ਫੜਿਓ। ਨਹੀਂ ਨਹੀਂ ਨਹੀਂ, ਆਹ ਦੇਖੋ, ਆਹ ਦੇਖੋ, ਸਾਈਜ਼ ਦੇਖੋ ਤੁਸੀਂ ਰੋਟੀ ਦਾ। ਇਹ ਤੰਦੂਰ ਦੀ ਰੋਟੀ ਹੈ ਤੇ ਸਾਈਜ਼ ਦੇਖੋ ਤੁਸੀਂ, ਇਹ ਦੋ ਬੰਦੇ ਖਾ ਸਕਦੇ ਆਰਾਮ ਨਾਲ ਨਾ।
ਆਪਣੇ ਤਾਂ ਪੰਜਾਬ ਤੋਂ ਆਏ, ਅੱਧੀ ਅੱਧੀ ਤਾਂ ਮਸਾਂ ਖਾ ਸਕਦੇ।
ਸਹੀ ਗੱਲ ਹੈ। ਤੇ ਇਹ ਹੁਣ ਪਤਾ ਨਹੀਂ ਕਿੰਨੀ ਖਾਂਦੇ ਆ। ਦੇਖੋ ਕਿੰਨਾ ਕੁਝ ਬਣਾਇਆ ਹਜੇ ਬ੍ਰੇਕਫਾਸਟ। ਇਹ ਬ੍ਰੇਕਫਾਸਟ ਹੈ ਹਜੇ। ਤੇ ਪਤਾ ਨਹੀਂ ਕੀ ਹਲੀਮ, ਹਲੂਮ, ਹਲੀਮ, ਚਿਕਨ, ਸਾਗ, ਮਿਕਸ ਵੈਜ, ਹੋਰ ਪਤਾ ਨਹੀਂ ਕਿਹੜੀ ਕਿਹੜੀਆਂ ਚੀਜ਼ਾਂ ਰੱਖੀਆਂ ਹੋਈਆਂ ਨੇ, ਸਾਨੂੰ ਸਮਝ ਨਹੀਂ ਆਉਂਦੀ ਵੀ ਕੀ ਖਾਣਾ ਕੀ ਨਹੀਂ ਖਾਣਾ। ਪਰ ਇੱਕ ਗੱਲ ਹੈ ਕਿ ਜਿਹੜੀਆਂ ਇਹਨਾਂ ਦੀਆਂ ਔਰਤਾਂ ਨੇ ਉਹ ਸਾਹਮਣੇ ਨਹੀਂ ਆਉਂਦੀਆਂ। ਹੁਣ ਜਿੱਦਾਂ ਅਸੀਂ ਆਏ ਆ, ਸਾਨੂੰ ਬਾਹਰੋਂ ਰਿਸੀਵ ਕਰਨ ਵਾਸਤੇ ਵੀ ਅੰਦਰ ਨਹੀਂ ਆਏ। ਅਸੀਂ ਕਮਰੇ ਦੇ ਵਿੱਚ ਜਦੋਂ ਆ ਗਏ ਉਦੋਂ ਸਾਨੂੰ ਆ ਕੇ ਮਿਲੇ, ਅ, ਕੈਮਰੇ ਦੇ ਸਾਹਮਣੇ ਨਹੀਂ ਆਣਾ ਉਹਨਾਂ ਨੇ ਨਾ। ਤੇ ਖਾਣਾ ਸਾ ਖਵਾਉਂਦੀਆਂ ਪਈਆਂ ਨੇ ਸਾਰਿਆਂ ਨੂੰ, ਪਰ ਆਪ ਨਹੀਂ ਕੈਮਰੇ ਦੇ ਸਾਹਮਣੇ ਆਣਾ ਉਹਨਾਂ ਨੇ। ਹਾਂ ਤੇ ਹਾਂਜੀ।
ਹਾਂਜੀ, ਬੇਸ਼ੱਕ ਗਲ ਦੁਖਦਾ ਹੈ, ਸਿੱਖਿਆ, ਪਰ ਇਹਨਾਂ ਦਾ ਫੂਡ ਛੱਡਿਆ ਨਹੀਂ ਜਾਂਦਾ। ਇੰਨੇ ਪਿਆਰ ਨਾਲ ਬਣਾਉਂਦੇ ਆ ਤੇ ਇੰਨਾ ਸਵਾਦ ਹੈ ਤੇ ਗੋਡ ਬਲੈਸ them.
ਬਿਲਕੁਲ।
ਦੇਸੀ ਦੇਸੀ।
ਦੇਸੀ ਫੂਡ।
ਮੇਰੇ ਤਾਂ ਮੇਰੇ ਕੋਲ ਆਏ ਨਹੀਂ ਤੁਸੀਂ।
ਕਿੱਦਾਂ?
ਪਾਣੀ ਪਾਣੀ।
ਪਾਣੀ ਸੀ ਨਾ ਉੱਤੇ।
ਜਿੱਦਾਂ ਅੰਮ੍ਰਿਤਸਰ ਹੁਣ ਤਾਂ ਠੀਕ ਆ। ਓ ਮਾਈ ਗॉड।
ਕਿੱਦਾਂ ਕਿੱਦਾਂ ਕਿੱਦਾਂ?
ਇੱਕ ਮਿੰਟ ਇੱਥੇ।
ਮੈਂ ਤਾਂ ਕੁਝ ਹੋਰ, ਮੈਂ ਤਾਂ ਫੋਟੋ ਲਈ ਸੱਦਿਆ ਹੀ ਨਹੀਂ ਉਹਨੂੰ। ਉਹਨੂੰ ਹੱਸਦੇ ਆ ਅਸੀਂ। ਮੈਂ ਕਿਹਾ ਕਈ ਤਰ੍ਹਾਂ ਦੀਆਂ ਪਿਚਕਾਰੀਆਂ ਉੱਤੇ ਨਾਂ ਲਿਖਦੇ ਹੀ।
ਹੌਲੀ ਹੌਲੀ ਉਹ ਖੜੇ ਆ ਬਾਹਰ।
ਮੈਂ ਤਾਂ ਇਹ ਕਹਿਣ
ਇੱਥੇ ਇੱਕ ਹੋਰ ਵੀ ਸੀ। ਇੱਥੇ ਜਿਹੜੇ ਬੈਠੇ ਇੱਥੇ ਜਿਹੜੇ ਬੈਠੇ ਸੀ ਉਹ ਕਿੱਥੇ ਆ?
ਉਹ ਅੱਗੇ ਬਹਿ ਗਏ, ਉਹ ਅੱਗੇ ਬਹਿ ਗਏ।
ਅੱਛਾ, ਸੈਫ ਖੜਾ ਹੋ ਗਿਆ।
ਇਹ ਦੂਸਰੇ ਭਾਜੀ ਕਿੱਥੇ ਆ? ਅੱਛਾ, ਉਹ
ਬਹਿ ਗਏ, ਬਹਿ ਗਏ ਅੱਗੇ ਉਧਰੋਂ, ਮੈਂ ਤਾਂ ਪਿੱਛੇ ਆ ਗਿਆ।
ਤੁਹਾਨੂੰ ਸੀ ਮੈਂ।
ਬਾਬਾ ਭਾਜੀ, ਬਾਬਾ ਭਾਜੀ ਅੱਗੇ ਆ ਗਏ।
ਤੁਸੀਂ ਵੀ ਆਪਣੇ ਪਿੰਡ ਦੀਆਂ ਮੱਖੀਆਂ ਲੈ ਜਾਓ ਨਾਲੇ।
ਸਹੀ ਗੱਲ।
Bye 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 bye.
ਮੈਂ ਦੱਸਦਾ ਤੁਹਾਨੂੰ ਨਹੀਂ ਭਾਈ।
ਇੱਥੋਂ ਅਹ, ਜਿਹੜੀ ਲੱਕੜੀ ਦੀਆਂ ਖੁਰਲੀਆਂ, ਉਹਦਾ ਵੀ ਕਰ ਲੈ ਲਿਓ ਫੋਟੋ।
ਉਹ ਪਰ ਲੱਲੀ ਸੀ।
ਕੈਚ ਕਰਿਓ ਜੀ ਸਾਰੀ।
ਬਣਾ ਲਈ ਆਲਰੇਡੀ ਔਰ
ਠੀਕ ਕੈਚ ਕਰਿਓ।
ਕਰਦੇ ਉਹ ਹੁੰਦਾ ਆਪਣੇ ਕੋਲੋਂ ਲਾਵੋ, ਇਹਨੂੰ ਪਿਆਰ ਕਹਿੰਦੇ ਆ। ਰੁਪਈਆ ਦਾ ਬਾਤ ਪਿਆਰ ਕੋਈ ਪਿਆਰ ਨਹੀਂ।
ਉਹਨੇ ਲੈ ਲਈਆਂ ਫੋਟੋ ਆਲਰੇਡੀ।
ਹਾਂ, ਮੈਂ ਇੱਕ ਦਫਾ ਹੋਰ ਲੈ ਲੈਣਾ ਨਾ।
ਹਾਂ, ਬਹੁਤ ਸੋਹਣਾ, ਬਹੁਤ ਸੋਹਣੀਆਂ ਏਦਾਂ।
ਮਾਂ ਜਿਹੜੀ ਹੈ ਨਾ
ਹਾਂ।
ਉਹ ਤੇ ਕਾਰੋਬਾਰੀ ਹੈ।
ਨਹੀਂ, ਇਹ ਵਧੀਆ ਹੈ ਭਈ ਏਦਾਂ ਨਾ ਬਗ- ਬਗਲ ਨਾ ਕਰੇ ਤੇ ਉੱਚੀਆਂ ਉੱਚੇ, ਹਾਂ ਤੇ
ਇਹਨਾਂ ਦੀਆਂ ਅੱਛਾ, ਇਹ ਜਿਹੜੇ ਇਹਨਾਂ ਦੇ ਬੰਦੇ ਵੀ ਸੀ ਨਾ, ਜਿੱਦਾਂ ਇਹਨਾਂ ਦਾ ਘੋੜੇ ਤੇ ਦਰਬਾਰ ਆ ਕੋਈ ਨਿਆਮਤ ਉਹਦੇ ਵਿੱਚ ਬੁੱਢੀ ਨੂੰ ਗੱਲ ਹੀ ਨਹੀਂ ਸੀ ਕਰਦੇ, ਦੇਖਦੇ ਵੀ ਨਹੀਂ ਦੇਖਣਾ ਦੇਖਣਾ।
ਤੇ ਵਧੀਆ, ਮੈਂ ਤਾਂ ਮੈਂ ਤਾਂ ਸਭ ਜਾਣਦੇ ਸੀ।
ਤਾਂ ਆਈ ਉਹਨਾਂ ਕੋਲ।
ਤੁਸੀਂ ਤਾਂ।